ਖਾਲੇ ਤਰਫ ਬੁਲਟ ਵਾਲੇ ਨੌਜਵਾਨ ਦੇ ਮਗਰ ਭੱਜਦੇ ਪੁਲਿਸ ਮੁਲਾਜ਼ਮਾ ਨੂੰ ਦੇਖ ਸ਼ਾਇਦ ਤੁਸੀਂ ਵੀ ਇਹੀ ਸੋਚ ਰਹੇ ਹੋਵੋਗੇ ਕਿ ਭਲਾ ਕਿਸੇ ਪੰਜਾਬੀ ਫਿਲਮ ਦੀ ਸ਼ੂਟਿੰਗ ਦਾ ਸੀਨ ਹੋਵੇ ਪਰ ਜਨਾਬ ਅਜਿਹਾ ਕੁਝ ਨਹੀਂ ਹੈ ਦਰਸਲ ਇਹ ਤਸਵੀਰਾਂ ਫਿਰੋਜ਼ਪੁਰ ਸ਼ਹਿਰ ਦੀਆਂ ਨੇ ਜਿੱਥੇ ਫਿਰੋਜ਼ਪੁਰ ਦੇ ਵਿੱਚ ਟ੍ਰੈਫਿਕ ਪੁਲਿਸ ਨੇ ਨਾਕਾਬੰਦੀ ਕੀਤੀ ਹੋਈ ਸੀ ਕੈਸੇ ਦੌਰਾਨ ਹੀ ਇੱਕ ਨੌਜਵਾਨ ਨੂੰ ਪੁਲਿਸ ਨੇ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਸ ਨੌਜਵਾਨ ਨੇ ਅੱਗੇ ਖਾਕੀ ਅਤੇ ਚਿੱਟੀ ਵਰਦੀ ਨੂੰ ਦੇਖ ਕੇ ਆਪਣਾ ਮੋਟਰਸਾਈਕਲ ਭਜਾ ਲਿਆ ਜਿਸ ਤੋਂ ਬਾਅਦ ਪੁਲਿਸ ਮੁਲਾਜ਼ਮਾ ਨੇ ਪਿੱਛਾ ਕਰਦੇ ਹੋਏ ਉਸ ਮੁੰਡੇ ਨੂੰ ਕਾਬੂ ਕੀਤਾ ਤੇ ਇਸ ਦੇ ਨਾਲ ਹੀ ਉਸ ਦਾ ਮੋਟਾ ਚਲਾਣ ਵੀ ਕੱਟ ਦਿੱਤਾ ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦਿਆਂ ਪੁਲਿਸ ਅਧਿਕਾਰੀ ਨੇ ਨੌਜਵਾਨ ਮੁੰਡੇ ਕੁੜੀਆਂ ਅਤੇ ਸ਼ਹਿਰ ਵਾਸੀਆਂ ਨੂੰ ਇਹ ਚੇਤਾਵਨੀ ਦਿੱਤੀ ਹੈ ਕਿ ਜੇਕਰ ਕਿਸੇ ਨੇ ਵੀ ਕਾਨੂੰਨ ਦੀ ਉਲੰਘਣਾ ਕੀਤੀ ਤਾਂ ਉਸ ਨੂੰ ਬਖਸ਼ਾ ਨਹੀਂ ਜਾਵੇਗਾ ਮਾਨਯੋਗ ਐਸਐਸਪੀ ਪ੍ਰੋਫੈਸਰ ਸਰਦਾਰ ਭਵਿੰਦਰ ਸਿੰਘ ਜੀ ਉਹਨਾਂ ਦੇ ਬੜੇ ਸਖਤ ਨਿਰਦੇਸ਼ ਨੇ ਟ੍ਰੈਫਿਕ ਨਿਯਮਾਂ ਦੇ ਸਬੰਧ ਵਿੱਚ ਕੋਈ ਵੀ ਵਾਇਲੇਸ਼ਨ ਕਰਦਾ ਬੁਲਟ ਪਟਾਕਿਆਂ ਵਾਲ ਹੋ ਗਿਆ ਵਿਦਾਊਟ ਨੰਬਰ ਪਲੇਟ ਹੋ ਗਿਆ ਟੇਪਰਟਿਕ ਹੋ ਗਿਆ ਕਿਸੇ ਕੀਮਤ ਇਹਨਾਂ ਦੀ ਬਖਸ਼ਾ ਨਹੀਂ ਜਾਊਗਾ ਇਸ ਕਾਨੂੰਨ ਦੇ ਦਰਾਂ ਨੇ ਚੈਕਿੰਗ ਨੂੰ ਪਤਾ ਹੈ ਜਦੋਂ ਕਿ ਇਹਨੂੰ ਫੜੀ ਤੋਂ ਦੀ ਕੋਸ਼ਿਸ਼ ਹੁੰਦੀ ਭੱਜਣ ਦੀ ਪਰ ਆਪਰੇ ਮੁੰਡੇ ਬੜੇ ਐਕਟਿਵ ਨੇ ਫੜੇ ਜਾਂਦੇ ਮੌਕੇ ਤੇ ਤਾਂ ਲੱਗਦਾ ਨਹੀਂ ਹੈਗਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਚੈਕਿੰਗ ਕਰਨ ਦੇ ਨਾਲ ਕੁਝ ਅੱਗੇ ਨਾਲੋਂ ਜਾਂ ਫਲੁਕਾ ਖੋਹ ਦਾ ਵੀ ਕਾਫੀ ਜਿਹਾ ਫਰਕ ਪੈ ਰਿਹਾ ਹੈ ਬਿਲਕੁਲ ਦੇਖੋ ਜਦੋਂ ਹੀ ਚੈਕਿੰਗ ਹੋਵੇਗੀ ਭਾਵੇਂ ਟ੍ਰੈਫਿਕ ਚੈਕਿੰਗ ਆ ਭਾਵੇਂ ਵੈਹੇ ਐਸਐਟਸ ਦੇ ਬੰਦ ਚੈਕਿੰਗ ਕਰਦੇ ਨੇ ਇਸ ਚੀਜ਼ ਦਾ ਫੈਕਟ ਤਾਂ ਹੁੰਦਾ ਹੈ ਹਨਾ ਕੋਈ ਵੀ ਗਲਤ ਅੰਸਰ ਹੈ ਉਹ ਜਦੋਂ ਚੈਕਿੰਗ ਚੱਲਦੀ ਹੈ ਉਹਦੇ ਕੋਸਾ ਪਾਸਾ ਕਰਨ ਦੀ ਕੋਸ਼ਿਸ਼ ਕਰਦਾ ਹਨਾ ਇਹ ਕਰਕੇ ਬੜੀ ਮਤਲਬ فرق ਪੈਂਦਾ ਬਹੁਤ ਜ਼ਿਆਦਾ فرق ਪੈਂਦਾ ਜਿਸ ਤਰ੍ਹਾਂ ਉਹ ਦੇਖਿਆ ਜਿਵੇਂ ਬੋਲਡਰ ਤੇ ਹੈ ਕਿ ਬੋਲਡਿੰਗ ਕੀਤਾ ਜਾ ਰਹੇ ਨੇ ਜਾਂ চালান ਕੱਟ ਕੇ ਉਹਨਾਂ ਨੂੰ ਭੇਜਿਆ ਜਾਇਆ ਹੈ ਬਿਲਕੁਲ ਇਹਨਾਂ ਦੇ ਜੁਰਮ ਤਰ੍ਹਾਂ ਦਿੱਖਿਆ ਜਾਂਦਾ ਇਹ ਕਿੱਦਾਂ ਦਾ ਜੁਰਮ ਹੈ ਜੇ ਤਾਂ ਕੋਈ ਬੁਲਟ ਪਟਾਕੇ ਮਾਰਦਾ ਹੈ ਅਨਰਜਿਸਟ੍ਰੇਸ਼ਨ ਹੈ ਨਹੀਂ ਐਰਾ ਵਗੈਰਾ ਉਹਨੂੰ ਅੰਡਰ ਸੈਕਸ਼ਨ 277 ਦੇ ਬੰਦ ਕਰ ਦਿੱਤਾ ਜਾਂਦਾ ਜੇ ਕੋਈ ਛੋਟਾ ਮੋਟਾ ਫੈਂਸ ਹੈ ਉਹਦਾ ਆਨਲਾਈਨ ਚਲਾਨ ਕਰ ਦਿੱਤੇ ਜਾਂਦਾ ਜੇ ਛੋਟੀ ਉਮਰ ਦੇ ਬੱਚੇ ਚਲਾ ਰਹੇ ਨੇ ਜਿਹੜੇ ਉਹਨਾਂ ਦੇ ਫੇਰ ਉਹ ਵੀ ਅਪੀਲ ਕਰਨ ਚਾਹੋ ਮੇਰੀ ਇਹੀ ਬੇਨਤੀ ਆ ਜਦੇ ਛੋਟੇ ਬੱਚੇ 18 ਸਾਲ ਤੋਂ ਘੱਟ ਉਹਨਾਂ ਨੂੰ ਵੀ ਕਲ ਨਾ ਦਿਓ ਠੀਕ ਹੈ ਕਿਤੇ ਜਾਣਾ ਬੱਚਿਆਂ ਦੇ ਨਾਲ ਆਪ ਜਾਓ ਜ਼ਿੰਮੇਵਾਰੀ ਸਮਝੋ ਜੇ ਪ੍ਰਸ਼ਾਸਨ ਦੀ ਪੁਲਿਸ ਦੀ ਜ਼ਿੰਮੇਵਾਰੀ ਹੈ ਤੇ ਪੇਰੈਂਟਸ ਦਾ ਵੀ ਫਰਜ਼ ਬਣਦਾ ਇਸ ਚੀਜ਼ੇ ਪਹਿਰਾ ਦੇਣ ਮੈਨੂੰ ਉਮੀਦ ਹੈ ਹੋਪ ਹੈ ਕਿ ਆਪਣੇ ਸ਼ਹਿਰੀ ਬੜੇ ਸੁਝਵਾਨੇ ਪ੍ਰੋਜੈਕਟ ਤੇ ਇਸ ਜੀ ਦਾ ਅੰਗ ਕਰਣਗੇ ਕਿ ਅੱਗੇ ਨਾਲੋਂ ਕਾਫੀ ਫਰਕ ਵੀ ਪਿਆ ਹੈ